ਲੈ ਵੀ ਮੇਰੇ ਪੁੱਤਰ ਭਤੀਜਿਓ, ਵੇਖੋ ਰੱਬ ਦੇ ਰੰਗ। ਅੱਜ ਤੁਹਾਨੂੰ ਕੁਦਰਤੀ ਚੀਜ਼ ਦਿਖਾਲਣ ਲੱਗੇ ਆ। ਆਓ ਵੇਖੋ ਕਿੱਦਾਂ ਕਿੱਦਾਂ ਦੇ ਨਿੱਕੇ ਨਿੱਕੇ ਪਿੰਡ ਆ, ਤੇ ਮੈਂ ਇਹਨਾਂ 8-10 ਪਿੰਡਾਂ ਦੇ ਵਿੱਚੋਂ ਨਿਕਲ ਕੇ ਜਾਣਾ ਕੰਮ ਤੇ। ਦੂਰੋਂ ਵੇਖਣ ਨੂੰ ਕਿੱਦਾਂ ਦੇ ਲੱਗਣ ਡਏ ਆ ਤੇ ਇਹਨਾਂ ਰਸਤਿਆਂ ਥਾਣੀ ਲੰਘ ਕੇ ਹੁਣ ਜਾਣਾ। ਵੇਖੋ ਜਰਮਨ ਕਿੱਡਾ ਪਿਆਰਾ, ਬੱਦਲ ਕਿੰਨੀ ਨੀਵੇਂ ਆ ਤੇ ਘਰ ਕਿੰਨੇ ਉੱਚੇ ਆ। ਆ ਜਾਓ, ਤੁਹਾਨੂੰ ਹੁਣ ਸਾਰਾ ਹੀ ਸਿਸਟਮ ਦਿਖਾਉਂਦੇ ਆ। ਹਾਏ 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 ਹਾਏ। ਆ ਸੋਹਣਿਆ ਮਾਰ ਕੱਟ। ਆ ਡਰਾਈਵਰ ਵੀਰੋ, ਕਰਿਓ ਕਮੈਂਟ, ਮੇਰੀ ਡਰਾਈਵਰੀ ਦੱਸਿਓ ਕਿੱਦਾਂ ਦੀ ਆ। 0 ਚ 10 ਚੋਂ ਕਿੰਨੇ ਨੰਬਰ ਆਉਣਗੇ? 0 ਤੇ ਮੈਂ ਆਪੇ ਕਹਿ ਦੇਣ ਲੱਗਾ। ਆਓ ਵੇਖੋ ਉੱਧਰ, ਮੇਰਾ ਜੀ ਕਰਦਾ ਬੱਦਲਾਂ 'ਚ ਗੱਡੀ ਮਾਰ ਕੇ ਮੀਂਹ ਪਵਾ ਦਾਂ, ਬਰਫ਼ ਪਵਾ ਦਾਂ, ਪਰ ਕੁਦਰਤੀ ਵਿਊ ਵੇਖੋ। ਜਿਹੜੇ ਜਿਹੜੇ ਭਰਾ ਜਰਮਨ 'ਚ ਰਹਿੰਦੇ ਆ, ਕਮੈਂਟ ਜ਼ਰੂਰ ਕਰਿਓ। ਮੇਰੇ ਵੀਰ, ਪਿੰਡਾਂ 'ਚ ਜ਼ਰੂਰ ਗੇੜਾ ਮਾਰਿਆ ਕਰੋ। ਇੱਧਰ ਜੰਗਲ ਪਾਣੀ ਵਾਸਤੇ ਜਗ੍ਹਾ ਬੜੀ ਵਧੀਆ, ਘੁੰਮਣ ਫਿਰਨ ਵਾਸਤੇ ਬਹੁਤ ਵਧੀਆ। ਇੱਥੇ ਬੱਕਰੇ ਬੁੱਕਰੇ ਖਾਣ ਨੂੰ ਬਾਬੇ ਭੇਡੂ ਭੂਡੂ ਬਹੁਤ ਜੇ। ਤੇ ਵੇਖੋ ਕਿੱਡੇ ਕਿੱਡੇ ਸੋਹਣੇ ਪਿੰਡ ਆ। ਮੈਂ ਕਹਿੰਦਾ ਵੀ ਜਿਹਨੇ ਜਰਮਨ ਨਹੀਂ ਵੇਖਿਆ, ਉਹ ਜੰਮਿਆ ਹੀ ਨਹੀਂ, ਤੇ ਜਿਹੜਾ ਬਟਾਲੇ ਨਹੀਂ ਗਿਆ, ਉਹਨੇ ਦੁਨੀਆ ਹੀ ਨਹੀਂ ਵੇਖੀ। ਐ ਬਟਾਲੇ ਵਾਲਿਆ ਕਰਦੇ ਕਮਾਲ ਆ। ਵੇਖੋ ਕਿੱਡੇ ਕਿੱਡੇ ਸੋਹਣੇ ਪਿੰਡ ਆ। ਆਹਾ ਹਾ, ਇਹਨੂੰ ਮੈਂ ਹਮੇਸ਼ਾ ਕਹਿੰਦਾ ਨਾ, ਕੁੱਤੇ ਵਾਲਾ ਪਿੰਡ ਆ ਗਿਆ, ਇੱਥੇ ਕੁੱਤਾ ਬੱਝਾ। ਤੇ ਕਈ ਕੁੱਤੇ ਕਮੈਂਟਾਂ 'ਚ ਵੀ ਭੌਂਕਦੇ ਆ। ਦਿਨ ਸਵੇਰੇ ਚੰਦਰਾ ਚੜ੍ਹਿਆ, ਉਹਨੇ ਰਾਹ ਦਿੱਲੀ ਦਾ ਫੜਿਆ। ਚਿੱਤ ਕਰਦਾ ਸੱਜਣਾਂ ਨੂੰ, ਚਿੱਤ ਕਰਦਾ ਸੱਜਣਾਂ ਨੂੰ ਰੋਕ ਲਾਂ ਏਅਰਪੋਰਟ ਤੇ ਜਾ ਕੇ। ਚਿੱਤ ਕਰਦਾ ਸੱਜਣਾਂ ਨੂੰ। ਉਹਦੀ ਬੋਲੀ ਤੋਂ ਲੱਗਦਾ ਜਿਵੇਂ ਦਾਰੂ ਹੁੰਦੀ ਪੀਤੀ। ਚਿੱਤ ਕਰਦਾ ਸੱਜਣਾਂ ਨੂੰ ਰੋਕ ਲਾਂ ਏਅਰਪੋਰਟ ਤੇ ਜਾ ਕੇ। ਇਹ ਆ ਸੱਜਣੋ ਪਰਦੇਸ। ਆ ਵੇਖੋ ਅਮਰੀਕਾ ਕੈਨੇਡਾ ਵਾਲਿਓ, ਓ ਭਾਈ ਓਏ, ਆਹ ਵੇਖੋ ਘੋੜੇ ਚੁਗਣ ਡੇ ਉੱਧਰ। ਪਿੰਡਾਂ ਦੇ ਵਿੱਚ ਤੁਹਾਨੂੰ ਨਜ਼ਾਰੇ ਦਿਖਾਲਦੇ ਆ। ਕਹਿੰਦਾ ਚਾਚੇ ਨੇ ਲਾ ਤੇ ਜੰਗਲ 'ਚ ਮੰਗਲ। ਆਹ ਵੇਖੋ ਘੋੜੇ ਚੁਗਣ ਡੇ ਇੱਧਰ, ਤਬੇਲਾ ਬੱਝਾ। ਹਾਂ, ਕਿਆ ਨਜ਼ਾਰੇ ਆ, ਹੈਂ ਬਾਈ। ਕੋਈ ਹੋਰ ਵੀ ਪਿੰਡ ਪੁੰਡ ਵਿੱਚ ਰਹਿੰਦਾ, ਜ਼ਰੂਰ ਦੱਸਿਆ ਕਰੋ, ਪਿੰਡਾਂ ਦੀਆਂ ਵੀਡੀਓ ਪਾਇਆ ਕਰੋ। ਬਹੁਤ ਘੈਂਟ ਵਿਊ ਆ ਪਿੰਡਾਂ ਦਾ। ਵੇਖੋ, ਇਦਾਂ ਲੱਗਦਾ ਨਾ ਜਿੱਦਾਂ ਰੁੱਖਾਂ ਵਾਲੇ ਬੱਦਲ ਹੁੰਦੇ ਆ। ਬੜੇ ਭੇਡਾਂ, ਬੱਕਰੀਆਂ, ਸੂਰ ਸਾਰ ਇਹਨਾਂ ਗੋਰਿਆਂ ਰੱਖੇ ਆ। ਪਿੰਡ ਦਾ ਨਜ਼ਾਰਾ ਹੀ ਕੋਈ ਵੱਖਰਾ, ਕੋਈ ਐਂਪਲ ਨਹੀਂ ਗਾ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਇੱਥੇ ਕਮਲੇ ਰਮਲੇ ਹੋਣਾਂ ਦੀਆਂ ਭੇਡਾਂ ਵੀ ਹੋਣੀਆਂ, ਜੇ ਹੋਈਆਂ ਦਿਖਾ ਦਿੰਨਾ, ਤੇ ਨਹੀਂ ਤੇ ਬਾਬਿਓ ਅਗਲੇ ਬੰਨੇ ਦੇਸੀ ਬਲੈਲਰ ਕੁੱਕੜ ਉਹ ਵੀ ਤੁਹਾਨੂੰ ਦਿਖਾ ਲਾਂਗੇ। ਵੇਲ ਜੀ ਵੇ, ਉਹ ਭੇਡਾਂ ਲੰਘ ਗਈਆਂ ਯਾਰ ਥੱਲੇ ਹੈਗੀਆਂ ਬਹੁਤੀ ਜੰਗਲ 'ਚ। ਇੱਥੇ ਕੁੱਕੜ ਚੁਗਣ ਡੇ ਹੁੰਦੇ ਕਈ ਯਾਰ ਇਹਨਾਂ ਦੇ ਘਰ 'ਚ। ਓਏ ਆਓ ਜੀ, ਆਓ ਦੇਸੀ ਕੁੱਕੜ।
ਆਹ ਦੇਖੋ, ਸਾਰੇ ਕਿਸਾਨਾਂ ਦੇ ਪਿੰਡ ਆ। ਇਹ ਆ ਗਿਆ ਜੀ ਬਾਸਰਪੁਰਾ, ਚੁਬੇਵਾਲ, ਬੱਗਾ, ਰਾਂਦਵਾਲੀ, ਜੀਤੋ ਸਰਜਾ, ਰੰਗੀਲਪੁਰਾ, ਵੱਡਾ ਹਸਨਪੁਰਾ, ਬੋਦੇ ਦੀ ਖੂਹੀ, ਅੰਮੋ ਨੰਗਲ, ਬੂੜੇਵਾਲ। ਇਹ ਵੀਡੀਓ ਖਾਸ ਕਿਸੇ ਵਾਸਤੇ ਬਣਾਈ ਜਾ ਰਹੀ ਆ। ਸੋ ਪਿੰਡ ਦੇ ਵਿੱਚ ਚਰਚ ਤੇ ਪੁਰਾਣਾ ਰੁੱਖ, ਇਹੋ ਜਿਹੀਆਂ ਚੀਜ਼ਾਂ ਕਿੱਥੇ ਦਿਖਾਲਣੀਆਂ ਕਦੇ ਟਿਕਟੋਕ ਤੇ ਕਿਸੇ ਨੇ। ਆਹ ਦੇਖੋ, ਅੱਤ ਕਰਾਉਣ ਨੂੰ ਜੰਮੇ ਆ ਬਾਬੇ ਦੁਨੀਆ ਤੇ, ਅੱਤ ਕਰਾਉਣ ਨੂੰ, ਤੇ ਅੱਤ ਕਰਾ ਕੇ ਜਾਵਾਂਗੇ। ਇਹ ਜਿਹੜਾ ਸੜਦਾ ਸੜ ਲੈਣ ਦੋ, ਉਹਦੀ ਹਿੱਕ ਤੇ ਦੀਵਾ ਜਲਾਵਾਂਗੇ। ਪਹਿਲਾਂ ਤਾਂ ਮੈਂ ਇਹਨਾਂ ਗੱਲਾਂ 'ਚ ਵਿਸ਼ਵਾਸ ਨਹੀਂ ਕਰਦਾ, ਹੁਣ ਜੁੱਤੀਆਂ ਨਾਲ ਭਜਾਵਾਂਗੇ। ਆਹ ਲੈ ਚੱਕ ਸੋਹਣਿਆ। ਆ ਵੇਖਿਓ, ਇੱਥੇ ਵੀ ਘੋੜੇ ਚੁਗਣ ਡੇ ਹੋਣੇ। ਜਿਹੜੀ ਸਾਲੀ ਗੱਲ ਕਹਿੰਦਾ ਸਾਰੀ ਝੂਠੀ ਨਿਕਲਣੀ ਆ, ਕੋਈ ਵੀਡੀਓ 'ਚ ਕੋਈ ਸੱਚ ਨਹੀਂਗਾ। ਆ ਵੇਖੋ ਯਾਰ, ਆਹ ਤਬੇਲਾ ਇਹਨਾਂ ਦਾ, ਇੱਥੇ ਕਈ ਵਾਰ ਘੋੜੇ ਚੁਗਣ ਡੇ ਤੇ ਆਹ ਵਿਊ ਵੇਖਿਓ ਉਧਰ। ਆ ਇੱਥੇ ਵੀਡੀਓ ਹੀ ਕੋਈ ਨਹੀਂ ਸਵਾਦ ਦੀ ਬਣਦੀ। ਆਹ ਵੇਖੋ ਪਿੰਡਾਂ ਦਾ ਮਾਹੌਲ। ਚੜ੍ਹ ਚੜ੍ਹ ਆਏ ਬੜੇ ਮਾੜੇ ਦਿਨ ਬੰਦੇ ਤੇ। ਆਹਾ ਹਾ, ਘੋੜਾ ਕੋਈ ਨਹੀਂ ਲੱਭਾ ਓਏ, ਇੱਥੇ ਕਿਤੇ ਹੁੰਦਾ ਸਹੀ ਸੀ। ਆਓ ਚੁਗਣ ਡੇ, ਮੈਂ ਨੀ ਝੂਠ ਮਾਰਦਾ ਹੁੰਦਾ। ਚਾਚਾ ਬਟਾਲੇ ਵਾਲਾ ਝੂਠ ਮਾਰ ਕੇ ਨਰਕਾਂ ਜਾਊ? ਨਾ, ਹੋ ਨਹੀਂ ਸਕਦਾ। ਵੇਖੋ ਵਿਊ ਪਿੰਡਾਂ ਦਾ ਬਾਬਿਓ। ਆਉਣ ਜਾਣ ਵਾਸਤੇ ਸਕੂਟਰ ਨਾ ਕਾਰ ਨੀ, ਪਿੰਡ ਸਰਕਾਰੀ ਆਉਂਦੀ ਬੱਸ ਤਿੰਨ ਵਾਰ ਨੀ। ਹਾਏ ਕੁੰਡ ਕੱਢਣਾ ਪਊਗਾ, ਟੌਰ ਛੱਡਣਾ ਪਊਗਾ, ਮੰਜਾ ਡਾਹੁਣਾ ਪੈਣਾ ਵਿਹੜੇ ਵਿਚਕਾਰ ਸੋਹਣੀਏ, ਕੱਚਿਆਂ ਘਰਾਂ ਦੇ ਵਿੱਚ ਵਸਣਾ ਪਊਗਾ ਜੇ ਤੂੰ ਕਰਨਾ ਬਟਾਲੇ ਵਾਲੇ ਨਾਲ ਪਿਆਰ ਸੋਹਣੀਏ ਨੀ। ਸਾਡੀ ਉਮਰ ਨਿਕਲ ਗਈ ਪਰ ਗਾਣੇ ਅਜੇ ਚੇਤੇ ਨੇ। ਕਹਿੰਦੇ ਨਵੀਂ 9 ਦਿਨ, ਪੁਰਾਣੀ 100 ਦਿਨ, ਤੇ ਦਰਦ ਪੁਰਾਣੇ, ਇਹਨਾਂ ਦਰਦ ਜੁਦਾਈਆਂ ਦੇ ਅੜੀਏ ਗਮ ਹੋਰ ਨਾ ਜਾਣੇ ਝੱਲੇ ਨੀ, ਜਦ ਤੂੰ ਨਹੀਂ ਸਾਡੀ ਹੋ ਸਕਦੀ, ਕੀ ਕਰਨਾ ਜੀ ਕੇ ਇਕੱਲੇ ਨੀ। ਓਏ ਕੱਲਾ ਤੇ ਰੁੱਖ ਨੀ ਮਾਣ ਰੋਹੀ ਦੇ ਵਿੱਚ ਸੱਜਣਾ। ਗੁਲਾਬੋ, ਬਹੁਤਾ ਬਕ ਬਕ ਨਾ ਕਰ, ਮੀਂਹ ਪਵਾ ਦਿਆਂਗੇ। ਹਾਏ ਹਾਏ ਹਾਏ, ਕਦੇ ਕਿੰਨਾ ਚਾਅ ਹੁੰਦਾ ਸੀ ਗੱਡੀ ਚਲਾਉਣ ਦਾ, ਹਨਾ? ਤੇ ਹੁਣ ਵੇਖ ਲਓ ਵੀ ਬਸਟੇਲਾਂ ਪਾ ਪਾ ਕੇ ਲੱਕ ਦੋਹਰੇ ਹੋ ਗਏ ਨਸੀਬੋ। ਪਰਦੇਸੋਂ ਘਰ ਮੁੜਿਆ ਸੱਜਣਾ, ਨਸੀਬੋ ਚੇਤੇ ਕਰਦੀ ਆ। ਹਾਏ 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 ਹਾਏ, ਕੀ ਸੋਚ ਕੇ ਘਰੋਂ ਨਿਕਲੇ ਸੀ ਤੇ ਕੀ ਦਾ ਕੀ ਬਣ ਗਏ। ਫੇਰ ਕਹਿੰਦੇ ਮਿੱਟੀ ਵਾਜਾਂ ਮਾਰਦੀ ਹੈ। ਕੰਮ ਕਰਨਾ ਪੈਂਦਾ, ਸਾਰਾ ਕੁਝ ਕਰਨਾ ਪੈਂਦਾ, ਫੇਰ ਜਾ ਕੇ ਯੂਰੋ ਬਣਦੇ ਆ।
ਵੇਖੋ ਕਿੱਦਾਂ ਦੀਆਂ ਕਾਲੀਆਂ ਘਟਾਂ ਚੜ੍ਹੀਆਂ, ਬਾਰਿਸ਼ਾਂ ਨੇ ਵੀ ਪੂਰੀ ਅੱਤ ਕਰਾਈ ਆ। ਜਿਨ੍ਹਾਂ ਭਰਾਵਾਂ ਨੇ ਜਰਮਨ ਨਹੀਂ ਦੇਖਿਆ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਚਾਹ ਦੇ ਕੱਪ ਲੈ ਲਓ, ਨਾਲ ਨਾਲ ਚਾਹ ਪੀਓ, ਨਾਲ ਨਾਲ ਵੀਡੀਓ ਵੇਖੋ। ਆਨੰਦ ਨਾ ਆਵੇ ਤੇ ਪੈਸੇ ਵਾਪਸ, ਵਾਪਸ। ਵੇਖੋ ਸੋਹਣਿਓ, ਪਿੰਡਾਂ ਵਿੱਚ ਤੁਹਾਨੂੰ ਕੋਈ ਵੀ ਐਂਪਲ ਨਹੀਂ ਮਿਲੇਗਾ, ਕਿਤੇ ਵੀ ਤੁਹਾਨੂੰ ਸਟਾਓ ਨਹੀਂ ਮਿਲੇਗਾ। ਹਰ ਪਿੰਡ 1000 ਸਾਲ ਪੁਰਾਣਾ ਮਿਲੇਗਾ। ਇੱਥੇ ਕਿਤੇ ਵੀ ਤੁਹਾਨੂੰ ਇਹ ਆਵਾਜ਼ ਨਹੀਂ ਆਊਗੀ, ਆਲੂ ਲੈ, ਗੰਢੇ ਲੈ, ਬਤਾਊਂ ਲੈ, ਘੀਆ ਕੱਦੂ ਲੈ, ਹਰੀਆਂ ਮਿਰਚਾਂ ਲੈ, ਧਨੀਆ ਲੈ। ਐਵੇਂ ਦੀਆਂ ਆਵਾਜ਼ਾਂ ਬੰਦ ਹੋ ਗਈਆਂ ਨੇ। ਤੇ ਦੂਜੀ ਗੱਲ ਆ, ਦੂਜਾ ਗੋਲ ਗੱਪੇ ਕਰਾਰੇ। ਆਹ ਮੈਨੂੰ ਸੀਨ ਬਹੁਤ ਵਧੀਆ ਲੱਗਦਾ, ਪਤਾ ਕਿਉਂ? ਕਿਉਂਕਿ ਜਦੋਂ ਪੁਰਾਣੇ ਪਿੰਡਾਂ 'ਚ ਵਿਆਹ ਹੁੰਦੇ ਸੀ ਨਾ, ਜੇ ਕਿਤੇ ਕਲਾਕਾਰ ਸੱਦਣਾ ਹੁੰਦਾ ਸੀ, ਰੇਹੜੇ ਉੱਤੇ ਸਟੇਜ ਲਾ ਕੇ ਤੇ ਐਦਾਂ ਦੇ ਫੁੱਲ ਬੂਟੀਆਂ ਪਾ ਕੇ, ਅੱਜ ਤੁਹਾਡੇ ਇਲਾਕੇ ਵਿੱਚ ਪਹੁੰਚ ਰਹੇ ਨੇ ਸੁਰਜੀਤ ਬਿੰਦਰਖੀਆ, ਜਿਹਦਾ ਹੇਠ ਘੋੜਾ ਮੋਢੇ ਤੇ ਦੁਨਾਲੀ ਨੀ, ਪੱਗ ਬੰਨ੍ਹਦਾ ਜਿਉਣੇ ਮੋੜ ਵਾਲੀ ਨੀ, ਜਿਹਦੀ 31 ਪਿੰਡਾਂ 'ਚ ਸਰਦਾਰੀ ਨੀ, ਉਹਦੀ ਕਿਰਾਏ ਨੇ ਮੱਤ ਮਾਰੀ ਨੀ। ਦੇਖੋ ਘਰ ਕਿੱਡਾ ਪਿਆਰਾ ਬਾਬੇ, ਓਏ ਹੋਏ ਹੋਏ, ਕੰਮ ਸ਼ਾਰਪ ਹੋ ਗਿਆ। ਭਾਈ ਜੀ, ਜਿੰਨੀ ਵੀਡੀਓ ਬਣ ਗਈ, ਚੰਗੀ ਲੱਗੇ ਚਾਹੇ ਨਾ ਲੱਗੇ, ਕਮੈਂਟ ਗਲਤ ਨਾ ਕਰਿਓ। ਤੇ ਜਿੰਨੇ ਗਾਣੇ ਮੈਂ ਕਲਾਕਾਰਾਂ ਦੇ ਬੋਲਤੇ ਆ, ਕੋਈ ਵੀ ਕਾਪੀਰਾਈਟ ਨਾ ਕਰਿਓ। ਦੁਨੀਆ ਤੇ ਆਨੰਦ ਲੈਣ ਆਏ ਆ ਬਾਬਿਓ, ਦੁਨੀਆ ਤੇ ਆਨੰਦ ਲੈਣ ਆਏ ਆ। ਹੱਸੋ, ਖੇਡੋ, ਗਾਓ। ਪਤਾ ਨਹੀਂ ਕਦੋਂ ਟੱਟੂ ਬੁੱਲੋਵਾਲ ਜਾ ਵੜਨਾ। ਇਹ ਸਾਡੇ ਭਾਪੇ ਦਾ ਡਾਇਲੌਗ ਹੁੰਦਾ ਸੀਗਾ ਤੇ ਪਾਪਾ ਜੀ ਹੁਣਾਂ ਨੂੰ ਪੂਰੇ ਹੋਇਆਂ ਨੂੰ ਹੋ ਹੀ ਗਏ ਅੱਜ 9-10 ਸਾਲ। ਉਹਨਾਂ ਦੀਆਂ ਕਈਆਂ ਗੱਲਾਂ ਅੱਜ ਵੀ ਚੇਤੇ ਆਉਂਦੀਆਂ ਕਿ ਬੰਦਾ ਖਾਲੀ ਹੱਥ ਆਇਆ, ਖਾਲੀ ਹੱਥ ਜਾਣਾ, ਜਿੰਨਾ ਮਰਜ਼ੀ ਰੋ ਲੋ ਪਿੱਟ ਲੋ, ਮੁੜ ਕੇ ਨਹੀਂ ਕੋਈ ਚੇਤੇ ਕਰਦਾ। ਕਹਿੰਦਾ ਕਿ ਡੈਡੀ ਦੱਸਦਾ ਹੁੰਦਾ ਸੀਗਾ ਕਿ ਜਿਹੜਾ ਸਿਕੰਦਰ ਪੂਰਾ ਹੋ ਜਾਂਦਾ ਨਾ, ਤੇ ਸਿਕੰਦਰ ਦੀ ਮਾਂ ਰੋਜ਼ ਜਾ ਕੇ ਮੜ੍ਹੀਆਂ 'ਚ ਰੋਂਦੀ, "ਵੇ ਸਿਕੰਦਰਾ ਵਾਪਸ ਆ ਜਾ, ਵੇ ਸਿਕੰਦਰਾ ਵਾਪਸ ਆ ਜਾ।" ਇੱਕ ਦਿਨ ਸਿਕੰਦਰ ਉੱਠਿਆ ਕਬਰਾਂ ਦੇ ਵਿੱਚੋਂ, ਕਹਿੰਦਾ, "ਮਾਤਾ, ਅੱਜ ਤੋਂ ਬਾਅਦ ਆਵਾਜ਼ ਨਾ ਮਾਰੀਂ ਮੈਨੂੰ।" ਕਹਿੰਦੀ, "ਕਾਹਤੋਂ?" ਕਹਿੰਦਾ, "ਮੇਰੇ ਵਰਗੇ ਕਈ ਸਿਕੰਦਰ ਇਸ ਕਬਰਾਂ 'ਚ ਦੱਬੇ ਤੇ ਕਈਆਂ ਨੇ ਦੁਨੀਆ ਤੇ ਡੰਕਾ ਵਜਾ ਤਾ ਤੇ ਕਈਆਂ ਨੇ ਬੱਲੇ ਬੱਲੇ ਕਰਾ ਤੀ। ਭੁੱਲ ਜਾ, ਅੱਜ ਤੋਂ ਬਾਅਦ ਨਾ ਮੜ੍ਹੀਆਂ 'ਚ ਆਵੀਂ।" ਇਸ ਕਰਕੇ ਜਦ ਤੱਕ ਦੁਨੀਆ ਤੇ ਹੈਗੇ ਆ, ਐ ਪੂਰਾ ਨਜ਼ਾਰਾ ਲੈ ਕੇ ਜਾਓ, ਜਿਹੜਾ ਦੁਨੀਆ ਨੂੰ ਪਤਾ ਲੱਗੇ ਕਿ ਬੰਦਾ ਆਇਆ ਸੀ, ਗਿਆ ਕਰ।